ਅੱਜ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ, ਪਰਮੇਸ਼ਵਰ ਜੀ ਦੇ vachan ਦੇ ਵਿੱਚੋਂ ਕੁਝ ਬਹੁਤ ਹੀ ਅਹਿਮ ਚੀਜ਼ਾਂ ਨੂੰ ਸਿੱਖਾਂਗੇ। ਅੱਜ ਅਸੀਂ ਉਹ ਚੀਜ਼ਾਂ ਸਿੱਖਾਂਗੇ ਜਿਹੜੀਆਂ ਅਣਸੁਣੀਆਂ ਆ। ਹੋ ਸਕਦਾ ਇਹਦੋਂ ਪਹਿਲਾਂ ਤੁਸੀਂ ਉਹਨਾਂ ਚੀਜ਼ਾਂ ਨੂੰ ਸੁਣਿਆ ਨਾ ਹੋਵੇ, ਸੁਣਿਆ ਤਾਂ ਹੋ ਸਕਦਾ ਪਰ ਉਸ ਤਰੀਕੇ ਨਾਲ ਨਾ ਸੁਣਿਆ ਹੋਵੇ ਜਿੱਦਾਂ ਪਾਕ ਰੂਹ ਅੱਜ ਸਾਨੂੰ ਸਮਝਾਉਣਾ ਚਾਹੁੰਦਾ ਆ। ਅੱਜ ਅਸੀਂ ਜਿਹੜੀਆਂ ਸਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਨਹੀਂ ਆ ਰਹੇ, ਅੱਜ ਅਸੀਂ ਉਹਨਾਂ ਦੇ ਬਾਰੇ ਵਿੱਚ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ, ਕਿਉਂਕਿ ਬਹੁਤ ਸਾਰੇ ਕਾਰਨ ਆ ਜਿਨ੍ਹਾਂ ਦਾ ਕਰਕੇ ਸਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਜਿਹੜੇ ਆ ਉਹ ਰੁਕ ਜਾਂਦੇ ਆ। ਕਈ ਵਾਰੀ ਉਹ ਕਾਰਨ ਬਹੁਤ ਵੱਡੇ ਹੁੰਦੇ ਆ, ਪਰ ਕਈ ਵਾਰੀ ਅਸੀਂ ਵੱਡੇ ਵੱਡੇ ਸਾਰੀਆਂ ਚੀਜ਼ਾਂ ਨੂੰ ਪੂਰਾ ਕਰ ਲੈਂਦੇ ਆ, ਉਹਨਾਂ ਚੀਜ਼ਾਂ ਦੇ ਵਿੱਚ ਅਸੀਂ ਖਰੇ ਹੁੰਨੇ ਆ, ਪਰ ਬਹੁਤ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਜਿਨ੍ਹਾਂ ਨੂੰ ਅਸੀਂ ਨਜ਼ਰਅੰਦਾਜ਼ ਕਰਦੇ ਆ, ਪਰ ਉਹੀ ਛੋਟੀਆਂ ਚੀਜ਼ਾਂ ਸਾਡੀ ਬਰਕਤ ਦੇ ਵਿੱਚ ਇੱਕ ਵੱਡੀ ਰੁਕਾਵਟ ਬਣ ਜਾਂਦੀਆਂ ਹੈ। ਅੱਜ ਅਸੀਂ ਉਹੀ ਛੋਟੀਆਂ-ਛੋਟੀਆਂ ਚੀਜ਼ਾਂ ਜਿਹੜੀਆਂ ਸਾਡੀ ਹੀਲਿੰਗ ਦੇ ਵਿੱਚ, ਡਿਲੀਵਰੈਂਸ ਦੇ ਵਿੱਚ, ਭਾਵ ਸ਼ਿਫਾ ਦੇ ਵਿੱਚ, ਛੁਟਕਾਰੇ ਦੇ ਵਿੱਚ, ਬਰਕਤ ਦੇ ਵਿੱਚ ਰੁਕਾਵਟ ਬਣੀਆਂ ਹੋਈਆਂ ਆ, ਉਹਨਾਂ ਚੋਂ ਕਿੱਦਾਂ ਬਾਹਰ ਨਿਕਲਣਾ, ਅੱਜ ਅਸੀਂ ਉਹਨਾਂ ਗੱਲਾਂ ਦੇ ਬਾਰੇ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ। ਇਸ ਧਰਤੀ ਦੇ ਉੱਤੇ ਬਹੁਤ ਸਾਰੀਆਂ ਇਨਵਿਜ਼ੀਬਲ ਪਾਵਰਸ ਜਿਹੜੀਆਂ ਆ ਉਹ ਐਕਟੀਵੇਟ ਆ, ਕੰਮ ਕਰਦੀਆਂ ਆ। ਬਹੁਤ ਸਾਰੀਆਂ ਅਦ੍ਰਿਸ਼ ਸ਼ਕਤੀਆਂ ਜਿਹੜੀਆਂ ਨਜ਼ਰ ਨਹੀਂ ਆਉਂਦੀਆਂ, ਉਹ ਕੰਮ ਕਰਦੀਆਂ ਆ, ਔਰ ਉਹ ਦੋਨੋਂ ਤਰ੍ਹਾਂ ਦੀਆਂ ਆ। ਕੁਝ ਸ਼ਕਤੀਆਂ ਚੰਗੀਆਂ ਆ ਤੇ ਕੁਝ ਬੁਰੀਆਂ ਆ, ਮਾੜੀਆਂ ਆ। ਬੇਸ਼ੱਕ ਸਾਨੂੰ ਉਹ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦੀਆਂ, ਪਰ ਇਹਦਾ ਮਤਲਬ ਇਹ ਨਹੀਂ ਕਿ ਜੋ ਸਾਨੂੰ ਨਜ਼ਰ ਨਹੀਂ ਆ ਰਿਹਾ ਉਹ ਹੈ ਨਹੀਂਗਾ। ਪਿਆਰ ਕਿਸੇ ਨੂੰ ਨਜ਼ਰ ਆਉਂਦਾ ਪਰ ਹੈਗਾ ਆ, ਨਫ਼ਰਤ ਹੈਗੀ ਆ, ਕੁਝ ਇਮੋਸ਼ਨਸ ਆ ਜਿਹੜੇ ਐਕਟੀਵਿਟੀਜ਼ ਦੇ ਨਾਲ ਸਮਝ ਆਉਂਦੇ ਆ। ਕੁਝ ਅਦ੍ਰਿਸ਼ਟ ਚੀਜ਼ਾਂ, ਕੁਝ ਭਾਵਨਾਵਾਂ ਆ ਜਿਹੜੀਆਂ ਕੰਮਾਂ ਦੇ ਰਾਹੀਂ ਸਮਝ ਆਉਂਦੀਆਂ। ਇਦਾਂ ਹੀ ਜਿਹੜੀਆਂ ਅਦ੍ਰਿਸ਼ਟ ਸ਼ਕਤੀਆਂ ਆ, ਉਹ ਵੀ ਅਸੀਂ ਖੁੱਲੀਆਂ ਅੱਖਾਂ ਦੇ ਨਾਲ, ਸਰੀਰਕ ਅੱਖਾਂ ਦੇ ਨਾਲ ਨਹੀਂ ਦੇਖ ਸਕਦੇ, ਪਰ ਉਹਨਾਂ ਦੇ ਕੰਮ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਹੁੰਦੇ ਆ, ਉਹਨਾਂ ਤੋਂ ਅਸੀਂ ਅੰਦਾਜ਼ਾ ਲਾਉਂਦੇ ਆ ਕਿ ਕਿਹੜੀ ਸ਼ਕਤੀ ਸਾਡੇ ਜੀਵਨ ਦੇ ਵਿੱਚ ਕੰਮ ਕਰ ਰਹੀ ਆ। ਕਈ ਵਾਰੀ ਤੁਸੀਂ ਕੁਝ ਵੀ ਨਹੀਂ ਕੀਤਾ ਹੁੰਦਾ, ਪਰ ਤੁਹਾਡੇ ਸਿਰ ਬੁਰਾਈ ਆ ਜਾਂਦੀ ਹੈ। ਪਰ ਤੁਸੀਂ ਤਾਂ ਕੁਝ ਕੀਤਾ ਹੀ ਨਹੀਂ, ਪਰ ਕੋਈ ਕਹਿ ਰਿਹਾ ਕਿ ਤੁਸੀਂ ਕੀਤਾ ਆ, ਕੋਈ ਤੁਹਾਨੂੰ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਬੁਰਾ ਕੀਤਾ ਆ, ਤਾਂ ਦੇਖੋ ਉੱਥੇ ਕਿਹੜੀ ਸ਼ਕਤੀ ਕੰਮ ਕਰ ਰਹੀ ਆ। ਇਸੇ ਤਰ੍ਹਾਂ ਕਿਸੇ ਵੇਲੇ ਤੁਸੀਂ ਕੁਝ ਵੀ ਨਹੀਂ ਕੀਤਾ ਹੁੰਦਾ, ਪਰ ਫਿਰ ਵੀ ਤੁਹਾਡੀ ਵਾਹ ਵਾਹ ਹੋ ਜਾਂਦੀ ਆ, ਤਾਂ ਫਿਰ ਵੀ ਨੋਟਿਸ ਕਰੋ ਉੱਥੇ ਕਿਹੜੀ ਸ਼ਕਤੀ ਕੰਮ ਕਰ ਰਹੀ ਆ। ਤਾਂ ਅਸੀਂ ਕੰਮਾਂ ਤੋਂ ਸਿਆਣਦੇ ਆ ਕਿ ਕਿਹੜੀ ਸ਼ਕਤੀ ਸਾਡੇ ਜੀਵਨ ਦੇ ਵਿੱਚ ਕੰਮ ਕਰ ਰਹੀ ਆ, ਔਰ ਸਾਡੀ ਇਨਲਾਈਨਮੈਂਟ ਜਿਹੜੀ ਆ, ਸਾਡਾ ਜੋੜ ਮੇਲ ਜਿਹੜਾ ਆ, ਉਹ ਕਿਹੜੀ ਸ਼ਕਤੀ ਦੇ ਨਾਲ ਆ, ਕਿਹਦੇ ਕੰਮ ਸਾਡੇ ਜੀਵਨ ਦੇ ਵਿੱਚ ਨਜ਼ਰ ਆ ਰਹੇ ਆ। ਅਗਰ ਤੁਹਾਡੇ ਜੀਵਨ ਦੇ ਜਿਹੜੇ ਕੰਮ ਆ ਉਹ ਬੁਰਾਈ ਵਾਲੇ ਆ, ਤੁਹਾਨੂੰ ਨਸ਼ਾ ਕਰਨਾ ਬਹੁਤ ਚੰਗਾ ਲੱਗਦਾ, ਚੋਰੀ ਕਰਨਾ ਚੰਗਾ ਲੱਗਦਾ, ਝੂਠ ਬੋਲਣਾ ਚੰਗਾ ਲੱਗਦਾ, ਵਿਭਚਾਰ ਕਰਨਾ ਚੰਗਾ ਲੱਗਦਾ, ਜੂਆ ਖੇਡਣਾ ਚੰਗਾ ਲੱਗਦਾ, ਤਾਂ ਇਹ ਸਭ ਬੁਰੀਆਂ ਸ਼ਕਤੀਆਂ ਦੇ ਕੰਮ ਆ। ਚੁਗਲੀਆਂ ਕਰਨੀਆਂ ਚੰਗਾ ਲੱਗਣਾ, ਲੜਾਈਆਂ ਲੜਨਾ ਚੰਗਾ ਲੱਗਣਾ, ਤੂੰ ਤੂੰ ਮੈਂ ਮੈਂ ਦੇ ਵਿੱਚ ਫਸੀ ਜਾਣਾ, ਘੁਮੰਡ ਕਰਨਾ, ਨਫ਼ਰਤ ਕਰਨੀ, ਤਾਂ ਇਹਦਾ ਮਤਲਬ ਤੁਸੀਂ ਬੁਰੀ ਸ਼ਕਤੀ ਦੇ ਸੰਪਰਕ ਦੇ ਵਿੱਚ ਹੋ। ਪਰ ਇਸੇ ਤਰ੍ਹਾਂ ਕੁਝ ਲੋਕ ਆ ਜਿਨ੍ਹਾਂ ਨੂੰ ਪ੍ਰਾਰਥਨਾ ਕਰਨਾ ਚੰਗਾ ਲੱਗਦਾ ਆ, ਭਲਾ ਕਰਨਾ ਚੰਗਾ ਲੱਗਦਾ ਆ, ਸੱਚ ਬੋਲਣਾ ਚੰਗਾ ਲੱਗਦਾ ਆ, ਸੱਚ ਸੁਣਨਾ ਚੰਗਾ ਲੱਗਦਾ ਆ, ਜ਼ਿਆਦਾ ਤੋਂ ਜ਼ਿਆਦਾ ਸਮਾਂ ਚੰਗੇ ਵਿਚਾਰਾਂ ਵਾਲੇ ਲੋਕਾਂ ਦੇ ਨਾਲ ਬੈਠਣਾ ਉਹਨਾਂ ਨੂੰ ਆਨੰਦਿਤ ਕਰਦਾ ਆ, ਤਾਂ ਇਹਦਾ ਮਤਲਬ ਉਹ ਇੱਕ ਚੰਗੀ ਸ਼ਕਤੀ ਦੇ ਸੰਪਰਕ ਦੇ ਵਿੱਚ ਆ। ਤਾਂ ਤੁਸੀਂ ਆਪਣੀ ਜਾਂਚ ਜ਼ਰੂਰ ਕਰਨੀ ਆ ਕਿ ਮੈਨੂੰ ਕੀ ਪਸੰਦ ਆ। ਆਪਣੇ ਆਪ ਨੂੰ ਚੈੱਕ ਕਰੋ ਕਿ ਮੈਨੂੰ ਕੀ ਕਰਨਾ ਪਸੰਦ ਆ। ਅਗਰ ਮੈਂ ਟੈਲੀਵਿਜ਼ਨ ਦੇਖਦਾ ਆ ਤਾਂ ਮੈਂ ਟੈਲੀਵਿਜ਼ਨ ਦੇ ਉੱਤੇ ਕਿਹੜੀਆਂ ਚੀਜ਼ਾਂ ਦੇਖਣੀਆਂ ਪਸੰਦ ਕਰਦਾ? ਧਾਰਮਿਕਤਾ ਦੀਆਂ ਗੱਲਾਂ ਮੇਰੇ ਮਨ ਨੂੰ ਸ਼ਾਂਤੀ ਦਿੰਦੀਆਂ ਜਾਂ ਅਸ਼ਲੀਲਤਾ ਦੀਆਂ ਗੱਲਾਂ ਮੇਰੇ ਮਨ ਨੂੰ ਸ਼ਾਂਤੀ ਦਿੰਦੀਆਂ?
ਜਿਹੜੀਆਂ ਗੱਲਾਂ ਸੁਣ ਕੇ ਮੇਰੇ ਰੂਹ ਨੂੰ ਸਕੂਨ ਆਉਂਦਾ, ਉਹ ਮੈਨੂੰ ਚੰਗੀਆਂ ਲੱਗਦੀਆਂ, ਕਿ ਜਿਹੜੀਆਂ ਗੱਲਾਂ ਸੁਣ ਕੇ ਮੇਰਾ ਰੂਹ ਤੜਫਣ ਲੱਗ ਜਾਂਦਾ, ਕਿਸੇ ਨੂੰ ਮਾਰਨ ਕੁੱਟਣ ਨੂੰ ਜੀ ਕਰਦਾ, ਕਿਸੇ ਨਾਲ ਲੜਨ ਨੂੰ ਜੀ ਕਰਦਾ, ਘਰੋਂ ਭੱਜ ਜਾਣ ਨੂੰ ਜੀ ਕਰਦਾ, ਉਹ ਗੱਲਾਂ ਚੰਗੀਆਂ ਲੱਗਦੀਆਂ? ਤਾਂ ਚੈੱਕ ਕਰੋ, ਬੜੀ ਆਸਾਨੀ ਦੇ ਨਾਲ ਤੁਸੀਂ ਪਹਿਚਾਣ ਸਕੋਗੇ ਕਿ ਤੁਸੀਂ ਕਿਹਦੇ ਨਾਲ ਜੁੜੇ ਹੋਏ ਹੋ। ਅਗਰ ਝੂਠ ਸੁਣ ਕੇ ਘਿਣ ਆਉਂਦੀ ਆ, ਨਫ਼ਰਤ ਆਉਂਦੀ ਆ, ਚੁਗਲੀਆਂ ਸੁਣਨ ਨੂੰ ਦਿਲ ਨਹੀਂ ਕਰਦਾ, ਚੁਗਲੀਆਂ ਕਰਨ ਨੂੰ ਦਿਲ ਨਹੀਂ ਕਰਦਾ, ਕਿਸੇ ਨੂੰ ਮਾੜਾ ਕਹਿਣ ਨੂੰ ਦਿਲ ਨਹੀਂ ਕਰਦਾ, ਤਾਂ ਇਹਦਾ ਮਤਲਬ ਤੁਸੀਂ ਇੱਕ ਚੰਗੀ ਸ਼ਕਤੀ ਦੇ ਸੰਪਰਕ ਵਿੱਚ ਆ, ਔਰ ਉਹ ਚੰਗੀ ਸ਼ਕਤੀ ਪਰਮੇਸ਼ਵਰ ਆ। ਹਾਲੇਲੂਇਆ। ਇਹਦਾ ਮਤਲਬ ਤੁਸੀਂ ਪਰਮੇਸ਼ਵਰ ਜੀ ਦੇ ਨਾਲ ਕਿਤੇ ਨਾ ਕਿਤੇ ਜੁੜੇ ਹੋਏ ਆ, ਤੁਸੀਂ ਪਰਮੇਸ਼ਵਰ ਜੀ ਦੇ ਸੰਪਰਕ ਦੇ ਵਿੱਚ ਆ, ਬਸ ਸਮਝਣ ਤੇ ਸਿਆਣਨ ਦੀ ਜ਼ਰੂਰਤ ਆ। ਪਰ ਜੇ ਇਸ ਦੇ ਉਲਟ ਹੋ ਰਿਹਾ ਆ, ਤਾਂ ਇਹਦਾ ਮਤਲਬ ਤੁਸੀਂ ਦੁਸ਼ਟ ਦੀ ਸ਼ਕਤੀ ਦੇ ਨਾਲ, ਸ਼ੈਤਾਨੀ ਸ਼ਕਤੀ ਦੇ ਨਾਲ ਜੁੜੇ ਹੋਏ ਆ, ਤੇ ਤੁਹਾਨੂੰ ਉੱਥੋਂ ਆਪਣਾ ਸੰਪਰਕ ਤੋੜਨ ਦੀ ਜ਼ਰੂਰਤ ਆ, ਅਦਰਵਾਈਜ਼ ਉਹ ਤੁਹਾਨੂੰ ਨਾਸ਼ ਕਰੂਗੀ। ਤਾਂ ਇਸ ਸੰਸਾਰ ਦੇ ਵਿੱਚ ਦੋ ਤਰ੍ਹਾਂ ਦੀਆਂ ਸ਼ਕਤੀਆਂ ਜਿਹੜੀਆਂ ਆ ਉਹ ਕੰਮ ਕਰਦੀਆਂ। ਸਭ ਤੋਂ ਪਹਿਲਾਂ ਸਾਨੂੰ ਇਹੀ ਚੀਜ਼ ਜਿਹੜੀ ਆ ਉਹ ਸਮਝਣ ਦੀ ਜ਼ਰੂਰਤ ਆ। ਅੱਜ ਬਹੁਤ ਸਾਰੇ ਲੋਕ ਇੱਥੇ ਹੋਣੇ ਚਾਹੀਦੇ ਸੀ ਜਿਹੜੇ ਨਹੀਂ ਇੱਥੇ। ਉਹ ਇਸੇ ਲਈ ਇੱਥੇ ਨਹੀਂ ਆ ਕਿਉਂਕਿ ਉਹ ਇੱਕ ਗਲਤ ਸ਼ਕਤੀ ਦੇ ਸੰਪਰਕ ਵਿੱਚ ਆ। ਕਿਤੇ ਨਾ ਕਿਤੇ ਉਹਨਾਂ ਨੇ ਉਹਦੀ ਆਵਾਜ਼ ਨੂੰ ਸੁਣਿਆ ਤੇ ਉਹਦੇ ਪਿੱਛੇ ਲੱਗ ਕੇ ਤੁਰ ਪਏ। ਉਹ ਆਉਣਾ ਚਾਹੁੰਦੇ ਆ, ਪਰ ਉਹਨਾਂ ਦਾ ਜ਼ਿਆਦਾ ਸੰਪਰਕ ਜਿਹੜਾ ਆ ਉਹ ਗਲਤ ਚੀਜ਼ ਦੇ ਨਾਲ ਆ, ਗਲਤ ਸ਼ਕਤੀ ਦੇ ਕੰਟਰੋਲ ਵਿੱਚ ਉਹ ਜ਼ਿਆਦਾ ਆ। ਜਦੋਂ ਉਹ ਉਧਰੋਂ ਆਪਣਾ ਸੰਪਰਕ ਤੋੜਨਗੇ, ਤਦ ਉਹ ਪਰਮੇਸ਼ਵਰ ਨੂੰ ਕਹਿਣਗੇ ਕਿ ਪ੍ਰਭੂ, ਮੇਰੇ ਉੱਤੇ ਆਪਣਾ ਕੰਟਰੋਲ ਕਰੋ। ਫਿਰ ਉਹ ਪਰਮੇਸ਼ਵਰ ਦੇ ਸੰਪਰਕ ਵਿੱਚ ਆਉਣਗੇ ਔਰ ਤਦ ਉਹ ਪਰਮੇਸ਼ਵਰ ਦੇ ਆਤਮਾ ਦੀ ਆਵਾਜ਼ ਨੂੰ ਜਿਹੜਾ ਆ ਉਹ ਸੁਣਨਾ ਸ਼ੁਰੂ ਕਰਨਗੇ। ਅੱਜ ਅਗਰ ਅਸੀਂ ਸਮੱਸਿਆਵਾਂ ਦੇ ਵਿੱਚੋਂ ਬਾਹਰ ਨਿਕਲਣਾ ਆ, ਤਾਂ ਸਾਨੂੰ ਆਪਣਾ ਰਿਸ਼ਤਾ ਪਰਮੇਸ਼ਵਰ ਜੀ ਦੇ ਨਾਲ ਜੋੜਨ ਦੀ ਜ਼ਰੂਰਤ ਹੈ। ਯਾਦ ਰੱਖੋ, ਅਗਰ ਤੁਹਾਡਾ ਰਿਸ਼ਤਾ ਪਰਮੇਸ਼ਵਰ ਜੀ ਦੇ ਨਾਲ ਨਹੀਂ ਹੋਊਗਾ, ਫਿਰ ਤੁਹਾਡੇ ਧੀਆਂ ਪੁੱਤਰਾਂ ਦਾ ਰਿਸ਼ਤਾ ਵੀ ਪਰਮੇਸ਼ਵਰ ਨਾਲ ਬਣਨਾ ਇੰਨਾ ਸੌਖਾ ਨਹੀਂ ਹੈ। ਪਹਿਲਾਂ ਸਾਨੂੰ ਪਹਿਲ ਕਰਨੀ ਪੈਣੀ ਹੈ, ਆਪਣਾ ਰਿਸ਼ਤਾ ਪਰਮੇਸ਼ਵਰ ਜੀ ਦੇ ਨਾਲ ਜੋੜਨਾ ਪੈਣਾ ਹੈ, ਫਿਰ ਸਾਡੇ ਨਿਆਣਿਆਂ ਨੇ ਸਾਡੇ ਪੂਰਨਿਆਂ ਤੇ ਤੁਰਨਾ ਹੈ।
ਔਰ ਸਾਡਾ ਰਿਸ਼ਤਾ ਬਣ ਚੁੱਕਿਆ ਕਿ ਨਹੀਂ ਬਣ ਚੁੱਕਿਆ, ਇਹ ਸਾਨੂੰ ਆਪਣੇ ਆਪ ਦੀ ਜਿਹੜੀ ਆ ਪਰਖ ਕਰਨੀ ਪਊਗੀ। ਸਭ ਤੋਂ ਪਹਿਲਾਂ ਸਾਨੂੰ ਤਿੰਨਾਂ ਚੀਜ਼ਾਂ ਦਾ ਬਹੁਤ ਜਿਹੜਾ ਆ ਉਹ ਧਿਆਨ ਦੇਣਾ ਪਊਗਾ। ਪਹਿਲੀ ਚੀਜ਼ ਆ ਕਿ ਮੈਂ ਕਰਨਾ ਕੀ ਚਾਹੁੰਦਾ ਆ, ਮੇਰਾ ਮਕਸਦ ਕੀ ਆ। ਦੂਜੀ ਗੱਲ, ਮੈਂ ਹੈ ਕੌਣ। ਤੀਜੀ ਚੀਜ਼, ਮੈਂ ਕਿਹਦੇ ਨਾਲ ਸੰਬੰਧ ਰੱਖਦਾ ਆ, ਕਿਹਦੇ ਨਾਲ ਜੁੜਿਆ ਹੋਇਆ ਆ। ਮੈਂ ਪੋਜ਼ਿਟਿਵ ਜਿਹੜੀ ਐਨਰਜੀ ਆ, ਮੈਂ ਸਿਰਫ ਅੱਜ ਉਹਦੇ ਬਾਰੇ ਦੇ ਵਿੱਚ ਹੀ ਗੱਲ ਕਰੂੰਗੀ, ਕਿਉਂਕਿ ਮੈਂ ਆਪਣੀਆਂ ਗੱਲਾਂ ਦੇ ਵਿੱਚ ਨੈਗੇਟਿਵ ਐਨਰਜੀ ਦੇ ਬਾਰੇ ਵਿੱਚ ਗੱਲ ਕਰਕੇ ਮੈਂ ਉਹਦੀ ਤਾਕਤ ਨੂੰ ਪ੍ਰੋਤਸਾਹਿਤ ਨਹੀਂ ਕਰਨਾ ਚਾਹੁੰਦੀ, ਕਿਉਂਕਿ ਮੈਂ ਜਾਣਦੀ ਹਾਂ ਮੇਰੇ ਪਰਮੇਸ਼ਵਰ ਦੇ ਵਿੱਚ ਇੰਨੀ ਸਾਮਰਥ ਆ ਕਿ ਮੈਂ ਚਾਹੇ ਸਾਰਾ ਦਿਨ ਉਹਦੇ ਗੁਣ ਗਾਵਾਂ, ਉਹ ਖਤਮ ਨਹੀਂ ਹੋਣੀ। ਹਾਲੇਲੂਇਆ। ਅੱਜ ਸਭ ਤੋਂ ਫਸਟ ਕਿ ਮੇਰਾ ਕੰਮ ਕੀ ਹੈ ਇਸ ਧਰਤੀ ਦੇ ਉੱਤੇ? ਖਾਣਾ ਪੀਣਾ, ਡਰੇਨ ਕਰ ਦੇਣਾ, ਸੌਂ ਜਾਣਾ ਤੇ ਨੈਕਸਟ ਡੇ ਫੇਰ ਉੱਠ ਜਾਣਾ। ਕੀ ਮੇਰਾ ਇਹੀ ਕੰਮ ਹੈ ਇਸ ਧਰਤੀ ਦੇ ਉੱਤੇ? ਸਭ ਤੋਂ ਪਹਿਲਾਂ ਸਮਝੋ, ਸਾਡਾ ਕੰਮ ਆ ਪਰਮੇਸ਼ਵਰ ਜੀ ਦੀ ਇੱਛਾ ਦੇ ਵਿੱਚ ਰਹਿ ਕੇ ਜੀਣਾ। ਅੱਜ ਆਪਾਂ ਛੋਟੀਆਂ ਚੀਜ਼ਾਂ ਸਿੱਖ ਰਹੇ ਹਾਂ, ਬੇਸਿਕ ਚੀਜ਼ਾਂ, ਜਿਨ੍ਹਾਂ ਦੇ ਰਾਹੀਂ ਅਸੀਂ ਆਪਣੀਆਂ ਪ੍ਰਾਰਥਨਾਵਾਂ ਦੇ ਉੱਤਰ ਲੈਣੇ ਆ, ਜਿਹੜੇ ਲੰਮੇ ਸਮੇਂ ਤੋਂ ਰੁਕੇ ਹੋਏ ਆ, ਜਿਨ੍ਹਾਂ ਗੱਲਾਂ ਦੇ ਵਿੱਚੋਂ ਦੀ ਲੰਘ ਕੇ ਅਸੀਂ ਉਹਨਾਂ ਰੁਕਾਵਟਾਂ ਨੂੰ ਦੂਰ ਕਰਨਾ ਜਿਹੜੀਆਂ ਬਹੁਤ ਛੋਟੀਆਂ ਆ, ਪਰ ਵੱਡੇ ਵੱਡੇ ਟਰੱਕ ਜਿਹੜੇ ਬਰਕਤਾਂ ਦੇ ਲੱਦ ਕੇ ਤੁਰੇ ਹੋਏ ਆ, ਉਹਨਾਂ ਨੂੰ ਜਿਨ੍ਹਾਂ ਨੇ ਰੋਕਿਆ ਆ। ਤਾਂ ਪਹਿਲਾ ਪੁਆਇੰਟ ਆ ਕਿ ਸਾਡਾ ਕੰਮ ਆ ਪਰਮੇਸ਼ਵਰ ਜੀ ਦੀ ਇੱਛਾ ਦੇ ਵਿੱਚ ਰਹਿ ਕੇ ਜੀਣਾ। ਹਾਲੇਲੂਇਆ। ਨੰਬਰ 2, ਅਸੀਂ ਕੌਣ ਆ? ਸਰਵ ਸ਼ਕਤੀਮਾਨ ਪਰਮੇਸ਼ਵਰ ਜੀ ਦੇ ਧੀਆਂ ਤੇ ਪੁੱਤਰ। ਇਸ ਪਹਿਚਾਨ ਨੂੰ ਹਮੇਸ਼ਾ ਕਾਇਮ ਕਰਕੇ ਰੱਖਣਾ, ਇਸ ਚੀਜ਼ ਨੂੰ ਹਮੇਸ਼ਾ ਯਾਦ ਰੱਖਣਾ ਔਰ ਇਸ ਅਹੁਦੇ ਤੇ ਬਣੇ ਰਹਿਣਾ। ਨੰਬਰ 3, ਕਿ ਮੈਂ ਕਿਹਦੇ ਨਾਲ ਸੰਬੰਧ ਰੱਖਦਾ ਆ? ਤਾਂ ਮੇਰਾ ਸੰਬੰਧ ਆ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਨਾਲ। ਹਾਲੇਲੂਇਆ। ਮੇਰਾ ਸੰਬੰਧ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਲ। ਹੁਣ ਤੁਸੀਂ ਜਿਹਦੀ ਸੰਗਤ ਦੇ ਵਿੱਚ ਰਹੋਗੇ, ਉਹਦੀ ਰੰਗਤ ਤੁਹਾਡੇ ਉੱਤੇ ਨਜ਼ਰ ਆਉਣੀ ਆ।
ਜਿਹਦੇ ਤੁਸੀਂ ਬੇਟੇ ਬੇਟੀਆਂ ਆ, ਉਹਦੀ ਸ਼ਕਲ ਦੀ ਝਲਕ ਤੁਹਾਡੇ ਚਿਹਰੇ ਤੇ ਨਜ਼ਰ ਆਉਣੀ ਚਾਹੀਦੀ ਆ। ਔਰ ਤੁਹਾਨੂੰ ਤੁਹਾਡਾ ਕੰਮ ਵੀ ਪਤਾ ਜ਼ਰੂਰ ਹੋਣਾ ਚਾਹੀਦਾ ਆ। vachan ਦੇ ਵਿੱਚ ਲਿਖਿਆ ਆ, ਚੰਗਾ ਰੁੱਖ ਆਪਣੇ ਫਲਾਂ ਤੋਂ ਸਿਆਣਿਆ ਜਾਂਦਾ ਆ। ਤੇ ਜੇ ਅਸੀਂ ਪਰਮੇਸ਼ਵਰ ਜੀ ਦੇ ਨਾਲ ਸੰਬੰਧ ਰੱਖਦੇ ਆ, ਸਾਡਾ ਸੰਬੰਧ ਜੁੜਿਆ ਹੋਇਆ ਆ, ਅਸੀਂ ਪਰਮੇਸ਼ਵਰ ਦੀ ਕਨੈਕਸ਼ਨ ਦੇ ਵਿੱਚ ਆ, ਜੇ ਅਸੀਂ ਵਾਕਿਆ ਹੀ ਪਰਮੇਸ਼ਵਰ ਜੀ ਦੇ ਬੇਟੇ ਬੇਟੀਆਂ ਆ, ਤਾਂ ਫੇਰ ਸਾਡੇ ਫਲਾਂ ਤੋਂ ਨਜ਼ਰ ਆਉਣਾ ਚਾਹੀਦਾ ਆ, ਸਾਡੇ ਕੰਮਾਂ ਤੋਂ ਨਜ਼ਰ ਆਉਣਾ ਚਾਹੀਦਾ ਆ ਕਿ ਅਸੀਂ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਆ। ਇਹ ਨਹੀਂ ਵੀ ਐਤਵਾਰ ਨੂੰ ਲੋਕੀ ਸਾਨੂੰ ਫੇਸਬੁੱਕ ਦੇ ਰਾਹੀਂ, ਹੋਰਾਂ ਚੀਜ਼ਾਂ ਦੇ ਰਾਹੀਂ ਜਾਂ ਗਲੀ 'ਚ ਤੁਰੇ ਜਾਂਦੇ ਆ ਜਾਂ ਬੱਸਾਂ ਦੇ ਵਿੱਚ ਬਹਿੰਦੇ ਆ ਤਾਂ ਦੇਖਣ ਵੀ ਇਹਨਾਂ ਨੇ ਬਾਈਬਲ ਫੜੀ ਹੋਈ ਆ, ਇਹ ਚਰਚ ਨੂੰ ਜਾ ਰਹੇ ਆ। ਪਰ ਅੱਗੋਂ ਪਿੱਛੋਂ ਉਹਨਾਂ ਨੂੰ ਸਾਡੇ ਜੀਵਨ ਦੇ ਵਿੱਚ ਮਸੀਹਤ ਦੀ ਝਲਕ ਹੀ ਨਜ਼ਰ ਨਾ ਆਵੇ। ਜੇ ਸਿਰਫ ਆਪਾਂ ਐਤਵਾਰ ਵਾਲੇ ਕ੍ਰਿਸਚੀਅਨਸ ਆ, ਐਤਵਾਰ ਵਾਲੇ ਮਸੀਹੀ ਚੇਲੇ ਆ, ਫਿਰ ਆਪਾਂ ਉਹਨਾਂ ਬੂਟਿਆਂ ਦੇ ਵਾਂਗ ਆ ਜਿਹੜੇ ਅਸਲੀ ਰੁੱਖ ਦੀ ਸ਼ਕਲ ਤੇ ਰਬੜ ਦੇ ਬਣਾਏ ਹੁੰਦੇ, ਸ਼ੋਅ ਪੀਸ ਦੇ ਤੌਰ ਤੇ ਘਰੇ ਰੱਖੇ ਜਾਂਦੇ ਆ, ਉਹ ਕਦੀ ਫਲ ਨਹੀਂ ਲੈ ਕੇ ਆਉਂਦੇ। ਤੇ ਉਹ ਫਿਰ ਜਿਹਨੇ ਉਹ ਖਰੀਦਿਆ ਆ, ਉਹਦੀ ਮਰਜ਼ੀ ਆ, ਉਹਨੂੰ ਧੁੱਪੇ ਛਾਵੇਂ ਜਿੱਥੇ ਮਰਜ਼ੀ ਰੱਖ ਦੇਵੇ, ਉਹ ਰੁੱਖ ਆਪਣੀ ਇੱਛਾ ਦੇ ਨਾਲ ਕੁਝ ਨਹੀਂ ਕਰ ਸਕਦਾ। ਉਹਦੇ 'ਚ ਕੋਈ ਜਾਨ ਨਹੀਂ ਆ ਤੇ ਉਹਨੇ ਸਦਾ ਬੇਫਲ ਹੀ ਰਹਿਣਾ ਆ। ਪਰ ਜੇਕਰ ਅਸੀਂ ਹਕੀਕਤ ਦੇ ਵਿੱਚ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਆ, ਫਿਰ ਬਾਕੀ ਦਿਨਾਂ ਦੇ ਵਿੱਚ ਵੀ ਸਾਡੇ ਉੱਤੇ ਫਲ ਨਜ਼ਰ ਆਉਣੇ ਚਾਹੀਦੇ ਆ। ਜਦੋਂ ਕੋਈ ਸਾਡੇ ਘਰ ਆਵੇ, ਸਾਡੇ ਮੂੰਹ ਦੇ ਅੱਖਰ ਜਿਹੜੇ ਆ ਉਹ ਬਿਆਨ ਕਰਨ ਕਿ ਸਾਡਾ ਰਿਸ਼ਤਾ ਕਿਤੇ ਨਾ ਕਿਤੇ ਪਰਮੇਸ਼ਵਰ ਜੀ ਦੇ ਨਾਲ ਜੁੜਿਆ ਹੋਇਆ ਆ, ਅਸੀਂ ਪਰਮੇਸ਼ਵਰ ਜੀ ਦੇ ਵਿੱਚ ਭਰੋਸਾ ਰੱਖਦੇ ਆ, ਸਾਡੀ ਇੱਛਾ ਆ ਕਿ ਅਸੀਂ ਪਰਮੇਸ਼ਵਰ ਜੀ ਦੀ ਮਰਜ਼ੀ ਦੇ ਅਨੁਸਾਰ ਜੀਵੀਏ ਇਸ ਧਰਤੀ ਦੇ ਉੱਤੇ, ਔਰ ਉਹ ਜਿਹੜਾ ਮਕਸਦ ਸਾਨੂੰ ਪਰਮੇਸ਼ਵਰ ਨੇ ਦਿੱਤਾ ਉਸ ਮਕਸਦ ਨੂੰ ਪੂਰਾ ਕਰੀਏ। ਪਰ ਜੇ ਆਪਾਂ ਐਤਵਾਰ ਨੂੰ ਚਰਚ ਆ ਗਏ, ਬਾਕੀ ਦਿਨਾਂ ਦੇ ਵਿੱਚ ਬਾਈਬਲ ਘੱਟੇ ਦੇ ਨਾਲ ਲਿਬੜੀ ਪਈ ਆ, ਝੋਲੇ ਚੋਂ ਨਹੀਂ ਕੱਢੀ, ਪੜ੍ਹਿਆ ਨਹੀਂ vachan, ਪ੍ਰਾਰਥਨਾ ਨਹੀਂ ਕੀਤੀ, ਕੋਈ ਪਿੰਡੋਂ ਆ ਗਿਆ ਉਹਦੇ ਨਾਲ ਚੁਗਲੀਆਂ ਕਰਨ ਲੱਗ ਗਏ, ਝੂਠ ਬੋਲਣ ਲੱਗ ਗਏ, ਕਿਸੇ ਨੇ ਕਿਸੇ ਬਾਰੇ ਗੱਲ ਕੀਤੀ ਗਾਲਾਂ ਕੱਢਣ ਲੱਗ ਗਏ, ਸਰਾਪ ਦੇਣ ਲੱਗ ਗਏ, ਗਲਤ ਚੀਜ਼ਾਂ ਬੋਲਣ ਲੱਗ ਗਏ, ਫਿਰ ਅਸੀਂ ਮਸੀਹ ਦੇ ਵਿੱਚ ਨਹੀਂ ਆ।
ਫਿਰ ਸਾਡਾ ਸੰਬੰਧ ਪਰਮੇਸ਼ਵਰ ਦੇ ਨਾਲ ਜੁੜਿਆ ਨਹੀਂ ਆ, ਫਿਰ ਸਿਰਫ ਅਸੀਂ ਧੋਖੇ ਦੇ ਵਿੱਚ ਹੀ ਆ। ਪਰ ਸਾਡੇ ਵਿੱਚੋਂ ਪਰਮੇਸ਼ਵਰ ਦੀ ਮਹਿਕ ਆਉਣੀ ਚਾਹੀਦੀ ਆ। ਆਪਾਂ ਬੋਲ ਕੇ ਨਹੀਂ ਕਹਿਣਾ ਵੀ ਮੈਂ ਯਿਸੂ ਮਸੀਹ ਨੂੰ ਮੰਨਦਾ ਆ, ਸਾਡੇ ਕੰਮ ਬੋਲਣ ਬਈ ਅਸੀਂ ਸੱਚੇ ਪਰਮੇਸ਼ਵਰ ਨੂੰ ਮੰਨਦੇ ਆ, ਤੇ ਲੋਕੀ ਸਾਨੂੰ ਪੁੱਛਣ ਵੀ ਤੁਸੀਂ ਕਿਹਦੀ ਆਰਾਧਨਾ ਕਰਦੇ ਆ, ਤੁਸੀਂ ਇੰਨੇ ਖੁਸ਼-ਖੁਸ਼ ਰਹਿੰਦੇ ਆ, ਕੀ ਲੱਭ ਪਿਆ ਆ ਤੁਹਾਨੂੰ, ਕਿਹੜਾ ਰੱਬ ਆ ਜਿਹਨੇ ਤੁਹਾਡੇ ਸਾਰੇ ਗਮ ਚੁੱਕੇ, ਜਿਹਨੇ ਤੁਹਾਡੇ ਸਾਰੇ ਬੋਝ ਚੁੱਕੇ ਆ। ਪਰ ਜੇਕਰ ਤੁਸੀਂ ਪ੍ਰਾਰਥਨਾ ਨਹੀਂ ਕਰਦੇ ਹੋਵੋਗੇ, ਤੁਸੀਂ vachan ਨਹੀਂ ਪੜ੍ਹਦੇ ਹੋਵੋਗੇ, ਛੋਟੀ ਜਿਹੀ ਚਿੰਤਾ ਤੁਹਾਨੂੰ ਚਿਤਾ ਤੱਕ ਲੈ ਜੂਗੀ। ਨਿੱਕੀ ਜਿਹੀ ਗੱਲ ਨੂੰ ਲੈ ਕੇ ਹੀ ਤੁਸੀਂ ਰੋਈ ਕਰਲਾਈ ਜਾਣਾ ਆ। ਛੋਟੀਆਂ-ਛੋਟੀਆਂ ਗੱਲਾਂ ਦਾ ਜ਼ਿਕਰ ਤੁਸੀਂ ਵੱਡਿਆਂ ਵੱਡਿਆਂ ਲੋਕਾਂ ਦੇ ਨਾਲ ਕਰਨਾ ਆ। ਫਲਾਨੇ ਨੇ ਸਾਨੂੰ ਐਦਾਂ ਕਿਹਾ, ਤੈਨੂੰ ਪਤਾ ਫਲਾਨੇ ਨੇ ਮੈਨੂੰ ਐਦਾਂ ਕਿਹਾ, ਫਲਾਨਾ ਮੋੜ ਤੇ ਐਦਾਂ ਕਹਿੰਦਾ, ਫਲਾਨਾ ਆਪਣੇ ਘਰ 'ਚ ਸਾਨੂੰ ਐਦਾਂ ਕਹਿੰਦਾ, ਫਲਾਨਾ ਮੇਰੇ ਵੱਲ ਐਦਾਂ ਦੇਖਦਾ, ਉਹਨੂੰ ਐਦਾਂ ਨਹੀਂ ਕਹਿਣਾ ਚਾਹੀਦਾ ਸੀ। ਫਿਰ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਰਾਹੀਂ ਸ਼ੈਤਾਨ ਨੇ ਤੁਹਾਨੂੰ ਪਰੇਸ਼ਾਨ ਕਰੀ ਜਾਣਾ ਆ। ਪਰ ਜੇ ਤੁਹਾਡਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਆ, ਫਿਰ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਦੇ ਲਈ ਵੀ ਚਿੰਤਾ ਨਹੀਂ ਕਰਨੀ, ਕਿਉਂਕਿ ਤੁਹਾਨੂੰ ਪਤਾ ਆ vachan ਦੇ ਵਿੱਚ ਲਿਖਿਆ ਆ, ਥੱਕੇ ਮਾਂਦੇ ਤੇ ਬੋਝ ਹੇਠਾਂ ਦੱਬਿਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਜਿਹੜਾ ਵੀ ਤੁਹਾਡੇ ਕੋਲ ਬੋਝ ਆ, ਜਿਹੜੀ ਚੀਜ਼ ਤੁਹਾਨੂੰ ਥਕਾਉਂਦੀ ਤੇ ਪਰੇਸ਼ਾਨ ਕਰਦੀ, ਉਹਨੂੰ ਚੱਕੋ, ਪਰਮੇਸ਼ਵਰ ਦੇ ਅੱਗੇ ਰੱਖ ਦਿਓ ਔਰ ਪ੍ਰਭੂ ਨੂੰ ਕਹੋ ਮੈਨੂੰ ਆਰਾਮ ਦੇ, ਮੈਨੂੰ ਇਹ ਤੋਂ ਮੁਕਤ ਕਰ। ਉਹਨੇ ਤੁਹਾਨੂੰ ਮੁਕਤ ਕਰ ਦੇਣਾ, ਕਰਕੇ ਉਹ ਵਾਅਦੇ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ। ਦੂਜੀ ਗੱਲ, ਸਾਡੇ ਵਿੱਚ ਉਹ ਚੀਜ਼ਾਂ ਨਜ਼ਰ ਆਉਣੀਆਂ ਚਾਹੀਦੀਆਂ ਜਿਹਦੇ ਅਸੀਂ ਪੈਰੋਕਾਰ ਆ, ਜਿਹਦੇ ਅਸੀਂ ਚੇਲੇ ਆ, ਜਿਹਦੇ ਪਿੱਛੇ ਅਸੀਂ ਚੱਲਦੇ ਆ। ਪ੍ਰਭੂ ਯਿਸੂ ਮਸੀਹ ਦਾ ਸਭ ਤੋਂ ਪਹਿਲਾ ਹੁਕਮ ਸਾਨੂੰ ਦਿੱਤਾ ਗਿਆ, ਪਿਆਰ ਕਰੋ ਇੱਕ ਦੂਜੇ ਦੇ ਨਾਲ। ਤੇ ਜੇ ਕਹਿੰਦਾ ਕੋਈ ਤੁਹਾਡੀ ਇੱਕ ਗੱਲ੍ਹ ਤੇ ਮਾਰ ਦੇਵੇ ਤੇ ਦੂਜੀ, vachan 'ਚ ਕੀ ਲਿਖਿਆ ਆ, ਦੂਜਾ ਪਾਸਾ ਵੀ ਉਹਦੇ ਅੱਗੇ ਕਰ ਦੋ। ਔਖਾ ਆ, ਪਰ ਜੇ vachan ਵਿੱਚ ਲਿਖਿਆ ਫਿਰ ਤਾਂ ਕਰਨਾ ਚਾਹੀਦਾ ਆ। ਬਰਕਤ ਤੇ ਤਦ ਹੀ ਮਿਲੂਗੀ ਜਦੋਂ ਅਸੀਂ ਉਦਾਂ ਹੀ ਚੱਲਾਂਗੇ ਜਿੱਦਾਂ ਪਰਮੇਸ਼ਵਰ ਨੇ ਸਾਨੂੰ ਹੁਕਮ ਦਿੱਤਾ ਆ। ਯਾਦ ਰੱਖੋ, ਅਗਰ ਤੁਸੀਂ ਬਾਈਬਲ ਦੀਆਂ ਬਰਕਤਾਂ ਨੂੰ ਇਨ ਬਿਨ ਲੈਣਾ ਚਾਹੁੰਦੇ ਆ ਕਿ ਜਿੱਦਾਂ vachan ਦੇ ਵਿੱਚ ਲਿਖਿਆ ਅਸਮਾਨੀ ਝਰੋਖੇ ਖੋਲ ਕੇ ਦਿਆਂਗਾ, ਤੁਸੀਂ ਇਸ ਬਰਕਤ ਨੂੰ ਐਨ ਏਦਾਂ ਲੈਣਾ ਚਾਹੁੰਦੇ ਆ ਕਿ ਪਰਮੇਸ਼ਵਰ ਅਸਮਾਨੀ ਝਰੋਖੇ ਖੋਲ ਕੇ ਤੁਹਾਨੂੰ ਬਰਕਤ ਦੇਵੇ ਔਰ ਘਰ ਭਰ ਜਾਣ ਤੇ ਰੱਖਣ ਲਈ ਵੀ ਜਗ੍ਹਾ ਨਾ ਹੋਵੇ, ਓਵਰਫਲੋ ਹੋ ਜਾਵੇ? ਕਿੰਨੇ ਜਣੇ ਏਦਾਂ ਬਰਕਤ ਲੈਣਾ ਚਾਹੁੰਦੇ ਪਰਮੇਸ਼ਵਰ ਕੋਲੋਂ?
ਹਾਲੇਲੂਇਆ। ਯਾਦ ਰੱਖੋ, ਅਗਰ ਬਰਕਤਾਂ ਇੰਨ ਬਿੰਨ ਲੈਣੀਆਂ, ਐਜ਼ it is ਲੈਣੀਆਂ ਆ, ਤਾਂ ਫਿਰ ਹੁਕਮ ਜਿਹੜੇ ਆ ਉਹ ਵੀ ਇੰਨ ਬਿੰਨ ਹੀ ਮੰਨਣੇ ਪੈਣੇ ਆ। ਫਿਰ ਆਗਿਆਕਾਰੀ ਵੀ ਐਨ ਉਦਾਂ ਹੀ ਕਰਨੀ ਪੈਣੀ ਆ ਜਿੱਦਾਂ ਪਰਮੇਸ਼ਵਰ ਨੇ ਕਰਨ ਨੂੰ ਕਿਹਾ ਆ। ਇਹ ਨਹੀਂ ਵੀ ਆਗਿਆਕਾਰੀ ਤੁਸੀਂ ਆਪਣੀ ਮਰਜ਼ੀ ਨਾਲ ਕਰੋ ਤੇ ਬਰਕਤਾਂ ਤੁਸੀਂ ਕਹੋ ਸਾਨੂੰ ਉਦਾਂ ਮਿਲਣ ਜਿੱਦਾਂ vachan 'ਚ ਲਿਖੀਆਂ ਆ। ਆਗਿਆਕਾਰੀ ਵੀ ਉਦਾਂ ਹੀ ਕਰੋ ਜਿੱਦਾਂ ਪਰਮੇਸ਼ਵਰ ਨੇ ਕਰਨ ਨੂੰ ਕਿਹਾ ਆ, ਫਿਰ ਬਰਕਤਾਂ ਵੀ ਉਦਾਂ ਹੀ ਮਿਲਣਗੀਆਂ ਜਿੱਦਾਂ ਪਰਮੇਸ਼ਵਰ ਨੇ ਦੇਣ ਨੂੰ ਕਿਹਾ ਆ। ਹਾਲੇਲੂਇਆ। ਸੋ vachan ਦੇ ਵਿੱਚ ਲਿਖਿਆ, ਇੱਕ ਚੰਗਾ ਰੁੱਖ ਜਿਹੜਾ ਆ ਉਹ ਆਪਣੇ ਫਲਾਂ ਤੋਂ ਸਿਆਣਿਆ ਜਾਂਦਾ, ਕਿਉਂਕਿ ਉਹ ਚੰਗੇ ਫਲ ਲੈ ਕੇ ਆਉਂਦਾ ਆ। ਮੈਂ ਅੱਜ ਦੋ ਸਟੋਰੀਜ਼ ਤੁਹਾਡੇ ਨਾਲ ਸ਼ੇਅਰ ਕਰਨੀਆਂ ਆ ਤੇ ਮੈਨੂੰ ਪੂਰਾ ਯਕੀਨ ਆ ਉਹਨਾਂ ਦੋ ਕੁ ਸਟੋਰੀਜ਼ ਦੇ ਵਿੱਚੋਂ ਹੀ ਤੁਹਾਨੂੰ ਬਹੁਤ ਚੀਜ਼ਾਂ ਲੱਭ ਪੈਣੀਆਂ ਜਿਨ੍ਹਾਂ ਨੇ ਤੁਹਾਨੂੰ ਤੁਹਾਡੀਆਂ ਟਰਬਲਸ ਚੋਂ ਬਾਹਰ ਕੱਢ ਦੇਣਾ ਆ, ਤੁਹਾਡੀਆਂ ਮੁਸ਼ਕਲਾਂ ਚੋਂ ਬਾਹਰ ਕੱਢ ਦੇਣਾ ਆ। ਇੱਕ ਬਿੱਛੂ ਸੀਗਾ, ਉਹ ਕਿਤੇ ਫਸ ਗਿਆ। ਹੁਣ ਜਿਹੜਾ ਬਿੱਛੂ ਆ ਉਹਦਾ ਸੁਭਾਅ ਡੰਗ ਮਾਰਨਾ ਆ। ਉਹਦੀ ਲੰਬੀ ਜਿਹੀ ਪੂਛ ਹੁੰਦੀ ਆ, ਵਿੰਗੀ ਜਿਹੀ ਕਰਕੇ ਡੰਗ ਮਾਰਦਾ ਆ। ਤੇ ਇੱਕ ਆਦਮੀ ਆ, ਉਹ ਬਹੁਤ ਮਿੱਠੇ ਸੁਭਾਅ ਦਾ ਆ, ਮਦਦ ਕਰਨਾ ਉਹਦਾ ਸੁਭਾਅ ਆ। ਤੇ ਇੱਕ ਹੋਰ ਆਦਮੀ ਆ, ਉਹ ਪਾਸੇ ਤੇ ਬੈਠਾ ਆ, ਉਹਦਾ ਸੁਭਾਅ ਤਮਾਸ਼ਾ ਦੇਖਣਾ ਆ। Har ਕੋਈ ਵੱਖਰੇ ਸੁਭਾਅ ਦੇ ਨਾਲ ਇਸ ਧਰਤੀ ਦੇ ਉੱਤੇ ਤੁਰਿਆ ਫਿਰਦਾ ਆ। ਜਿਹਦਾ ਸੁਭਾਅ ਮਦਦ ਕਰਨਾ, ਉਹਨੇ ਦੇਖਿਆ ਵੀ ਬਿੱਛੂ ਪ੍ਰੋਬਲਮ ਦੇ ਵਿੱਚ ਆ, ਇਹ ਇੱਥੇ ਹੀ ਫਸਿਆ ਮਰ ਨਾ ਜਾਵੇ, ਇਹਦੀ ਮਦਦ ਕਰਨੀ ਚਾਹੀਦੀ ਆ। ਫੇਰ ਕੀ ਹੋਇਆ, ਭਾਵੇਂ ਬਿੱਛੂ ਹੀ ਆ, ਇਹਦੀ ਮਦਦ ਕੀਤੀ ਜਾਣੀ ਚਾਹੀਦੀ ਆ। ਉਹ ਜਦੋਂ ਹੀ ਉਹਨੂੰ ਬਿੱਛੂ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕਰਦਾ, ਬਿੱਛੂ ਉਹਦੇ ਡੰਗ ਮਾਰਨ ਦੀ ਕੋਸ਼ਿਸ਼ ਕਰਦਾ ਆ। ਉਹ ਫੇਰ ਉਹਨੂੰ ਕੱਢਣ ਦੀ ਕੋਸ਼ਿਸ਼ ਕਰਦਾ, ਬਿੱਛੂ ਫੇਰ ਉਹਨੂੰ ਡੰਗ ਮਾਰਨ ਦੀ ਕੋਸ਼ਿਸ਼ ਕਰਦਾ ਆ। ਉਹ ਕਿੰਨਾ ਚਿਰ ਇਦਾਂ ਕਰੀ ਜਾਂਦਾ ਆ, ਪਰ ਅੰਤ ਨੂੰ ਉਹ ਜਿਹੜਾ ਬੰਦਾ ਆ ਉਹ ਬਿੱਛੂ ਨੂੰ ਉੱਥੋਂ ਕੱਢਣ ਦੇ ਵਿੱਚ ਕਾਮਯਾਬ ਹੋ ਜਾਂਦਾ ਆ। ਤੇ ਬਿੱਛੂ ਜਿਹੜਾ ਆ ਉਹ ਪਿੱਛੇ ਭੌਂ ਕੇ ਵੀ ਨਹੀਂ ਦੇਖਦਾ। ਉਹ ਨਿਕਲਿਆ, ਬਿਨਾਂ thank you ਕੀਤਾ, ਬਿਨਾਂ thank you ਵਾਲੀ ਨਜ਼ਰ ਨਾਲ ਦੇਖਿਆ, ਚੁੱਪ ਕਰਕੇ ਤੁਰ ਪਿਆ। ਏਦਾਂ ਬਈ ਜਿੱਦਾਂ ਉਸ ਬੰਦੇ ਦੀ ਡਿਊਟੀ ਲੱਗੀ ਸੀ ਬਈ ਜੇ ਕਿਤੇ ਬਿੱਛੂ ਫਸੇ ਹੋਣ ਉਸੇ ਹੀ ਬੰਦੇ ਨੇ ਕੱਢਣੇ, ਏਦਾਂ ਬਿੱਛੂ ਬਿਨਾਂ ਸ਼ੁਕਰਗੁਜ਼ਾਰੀ ਕੀਤਿਆਂ ਤੁਰ ਪਿਆ। ਹੁਣ ਜਿਹੜਾ ਬੰਦਾ ਤਮਾਸ਼ਾ ਦੇਖਦਾ ਸੀ ਉਹ ਉੱਠ ਕੇ ਆਇਆ, ਉਹ ਮਦਦ ਕਰਨ ਵਾਲੇ ਨੂੰ ਪੁੱਛਦਾ ਆ, ਕਹਿੰਦਾ ਮੈਂ ਕਿੰਨੇ ਚਿਰ ਤੋਂ ਦੇਖੀ ਜਾਂਦਾ ਆ ਬਈ ਉਹ ਬਿੱਛੂ ਤੈਨੂੰ ਡੰਗ ਮਾਰਨ ਦੀ ਕੋਸ਼ਿਸ਼ ਕਰਦਾ ਆ, ਪਰ ਤੂੰ ਫੇਰ ਉਹਦੀ ਮਦਦ ਕਰਦਾ ਆ।
ਜਿੰਨੀ ਵਾਰੀ ਉਹ ਡੰਗ ਮਾਰਨ ਦੀ ਕੋਸ਼ਿਸ਼ ਕਰਦਾ, ਓਨੀ ਜ਼ਿਆਦਾ ਵਾਰੀ ਤੂੰ ਉਹਦੀ ਮਦਦ ਕਰਨ ਦੀ ਕੋਸ਼ਿਸ਼ ਕਰਦਾ ਆ। ਇਹ ਖੇਡ ਕੀ ਆ? ਤੂੰ ਪਿੱਛੇ ਕਾਹਦੇ ਲਈ ਹਟ ਜਾਂਦਾ ਜੇ ਉਹ ਤੇਰੇ ਡੰਗ ਮਾਰ ਦਿੰਦਾ? ਉਹ ਕਹਿੰਦਾ ਬਿੱਛੂ ਦਾ ਸੁਭਾਅ ਡੰਗ ਮਾਰਨਾ ਆ ਤੇ ਮੇਰਾ ਸੁਭਾਅ ਮਦਦ ਕਰਨਾ ਆ। ਉਹਦੇ ਸੁਭਾਅ ਦਾ ਕਰਕੇ ਮੈਂ ਆਪਣਾ ਸੁਭਾਅ ਨਹੀਂ ਬਦਲ ਸਕਦਾ। ਚੰਗਿਆਈ ਕਰਦਿਆਂ ਮੇਰੇ ਡੰਗ ਵੱਜ ਵੀ ਜਾਂਦਾ ਤੇ ਪਿੱਛੋਂ ਮੈਨੂੰ ਲੋਕਾਂ ਨੇ ਇਹੀ ਕਹਿ ਕੇ ਚੇਤੇ ਕਰਨਾ ਸੀ, ਭਲਾ ਕਰਦਾ ਮਰਿਆ ਆ। ਹਾਲੇਲੂਇਆ। ਅੱਜ ਅਸੀਂ ਕੀ ਕਰਦੇ ਆ? ਅਸੀਂ ਭਲਾ ਕਰਨ ਦੀ ਕੋਸ਼ਿਸ਼ ਕਰਦੇ ਆ। ਜੇ ਸਾਡੇ ਮੂਹਰੇ ਕੋਈ ਆਕੜਦਾ ਆ, ਉਹਨੂੰ ਭਲਾਈ ਲੈਣੀ ਨਹੀਂ ਆਉਂਦੀ, ਅਸੀਂ ਚੁੱਪ ਕਰਕੇ ਪਿੱਛੇ ਹਟ ਜਾਂਦੇ ਆ। ਫੇਰ ਸਾਨੂੰ ਕੋਈ ਜਣਾ ਪੁੱਛਦਾ ਆ ਵੀ ਤੁਸੀਂ ਪਿੱਛੇ ਕਾਹਤੋਂ ਹਟ ਗਏ? ਤੁਸੀਂ ਕਹਿੰਦੇ ਇਹਨੂੰ ਕਦਰ ਨਹੀਂ ਹੈਗੀ, ਇਹਨੂੰ ਪਤਾ ਹੀ ਨਹੀਂ ਭਲਾ ਕੀ ਹੁੰਦਾ ਆ, ਇਸ ਕਰਕੇ ਮੈਂ ਪਿੱਛੇ ਹਟ ਗਿਆ ਆ। ਪਿੱਛੇ ਹਟਣਾ ਤੁਹਾਡਾ ਸੁਭਾਅ ਨਹੀਂ ਆ, ਪਿੱਛੇ ਹਟਣਾ ਤੁਹਾਡਾ ਕੰਮ ਨਹੀਂ ਆ, ਪਿੱਛੇ ਹਟਣ ਨੂੰ ਤੁਹਾਡੀ ਸਿਰਜਣਾ ਨਹੀਂ ਕੀਤੀ ਗਈ। ਕੋਰੀਅਨ ਲੋਕ ਇੱਕ ਕਹਾਵਤ ਬੋਲਦੇ ਹੁੰਦੇ ਆ, ਉਹ ਕਹਿੰਦੇ 99 ਵਾਰੀ ਡਿੱਗ ਤੇ 100 ਵਾਰੀ ਉੱਠ। ਭਾਵ ਲੱਗਾ ਹੀ ਰਹਿ ਜਦੋਂ ਤੱਕ ਤੂੰ ਜਿੱਤ ਨਹੀਂ ਪਾ ਲੈਂਦਾ। ਭਾਵੇਂ ਤੁਹਾਡੇ ਨਾਲ ਕੋਈ ਮਾੜੇ ਤੋਂ ਮਾੜਾ ਕਰੀ ਜਾਵੇ, ਜੇ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਚੇਲੇ ਆ, ਪ੍ਰਭੂ ਯਿਸੂ ਮਸੀਹ ਦੇ ਪੈਰੋਕਾਰ ਆ, ਤੁਸੀਂ ਉਹਦੀ ਬੁਰਾਈ ਦਾ ਕਰਕੇ ਆਪਣੀ ਚੰਗਿਆਈ ਤੋਂ ਹਾਰ ਮੰਨ ਕੇ ਪਿੱਛੇ ਨਾ ਬਹਿ ਜਿਓ, ਨਹੀਂ ਤੇ ਉਹਨੇ ਜਿੱਤ ਜਾਣਾ ਆ। ਡੈਡੀ ਜੀ ਇੱਕ ਕਹਾਣੀ ਸੁਣਾਉਂਦੇ ਹੁੰਦੇ ਸੀ, ਸੰਤ ਹਰਭਜਨ ਸਿੰਘ ਜੀ। ਕਹਿੰਦੇ ਕੋਈ ਦੋ ਜਣੇ ਸੀਗੇ, ਇੱਕ ਰੋਜ਼ ਦੀਵਾ ਬਾਲਣ ਜਾਂਦਾ ਸੀਗਾ ਤੇ ਇੱਕ ਰੋਜ਼ ਹੀ ਪਿੱਛੇ ਦੀਵਾ ਬੁਝਾਉਣ ਜਾਂਦਾ ਸੀਗਾ। ਇੱਕ ਦਿਨ ਬਹੁਤ ਮੀਂਹ ਤੇ ਹਨੇਰੀ ਸੀਗੀ, ਜਿਹੜਾ ਦੀਵਾ ਬਾਲਣ ਵਾਲਾ ਸੀਗਾ ਉਹ ਕਹਿੰਦਾ ਅੱਜ ਕਿਹੜਾ ਦੀਵਾ ਬਾਲਣਾ ਆ, ਅੱਜ ਤਾਂ ਹਵਾ ਬਹੁਤ ਵਗਦੀ ਆ, ਮੀਂਹ ਬਹੁਤ ਪੈਂਦਾ ਆ, ਅੱਜ ਜਾਣ ਦਾ ਕੋਈ ਫਾਇਦਾ ਨਹੀਂ ਆ। ਉਹ ਗਿਆ ਨਹੀਂ, ਪਰ ਜਿਹੜਾ ਦੀਵਾ ਬੁਝਾਉਣ ਵਾਲਾ ਸੀ ਉਹ ਉੱਥੇ ਪਹੁੰਚ ਗਿਆ ਵੀ ਜੇ ਇਹਨੇ ਜਗਾਇਆ ਮੈਂ ਬੁਝਾਉਣਾ ਜ਼ਰੂਰ ਆ। ਤਾਂ ਬਰਕਤ ਕੌਣ ਲੈ ਗਿਆ? ਦੀਵਾ ਬੁਝਾਉਣ ਵਾਲਾ, ਕਿਉਂਕਿ ਉਹ ਆਪਣੇ ਨਿਤਨੇਮ ਦਾ ਪੂਰਾ ਸੀਗਾ। ਅਸੀਂ ਆਪਣੇ ਨਿਤਨੇਮ ਦੇ ਪੂਰੇ ਬਣਨਾ ਆ। ਅਸੀਂ ਆਪਣਾ ਉਹ ਸੁਭਾਅ, ਜਿਸ ਸੁਭਾਅ ਤੇ ਪਰਮੇਸ਼ਵਰ ਨੇ ਸਾਨੂੰ ਸਿਰਜਿਆ, vachan ਚ ਲਿਖਿਆ ਉਹਨੇ ਸਾਨੂੰ ਆਪਣੇ ਸੁਭਾਅ ਤੇ ਸਿਰਜਿਆ ਆ। ਅਸੀਂ ਉਸ ਸੁਭਾਅ ਨੂੰ ਕਿਸੇ ਦੇ ਗਲਤ ਸੁਭਾਅ ਦਾ ਕਰਕੇ ਬਦਲਣਾ ਨਹੀਂ ਆ। ਤੁਹਾਡਾ ਰੰਗ ਇੰਨਾ ਗੂੜਾ ਹੋਣਾ ਚਾਹੀਦਾ ਕਿ ਤੁਹਾਡਾ ਲੱਥ ਕੇ ਕਿਸੇ ਤੇ ਚੜ ਜਾਵੇ, ਪਰ ਕਿਸੇ ਦਾ ਰੰਗ ਤੁਹਾਡੇ ਉੱਤੇ ਨਾ ਦਿਖੇ। ਹਾਲੇਲੂਇਆ।
ਇਸ ਲਈ ਆਪਣੇ ਆਪ ਨੂੰ ਮਸੀਹ ਦੇ ਲਹੂ ਵਾਲੇ ਰੰਗ ਦੇ ਵਿੱਚ ਰੰਗ ਲਵੋ। ਜਿਹੜਾ ਕੱਪੜਾ ਫਿੱਕੇ ਰੰਗ ਦਾ ਹੁੰਦਾ ਆ, ਜਦੋਂ ਉਹ ਗਾੜ੍ਹੇ ਰੰਗ ਵਾਲੇ ਦੇ ਨਾਲ ਧੋਤਾ ਜਾਵੇ, ਮੱਲੋ ਮੱਲੀ ਉਹਦੇ ਉੱਤੇ ਰੰਗ ਚੜ੍ਹ ਜਾਂਦਾ ਆ। ਤੇ ਪਰ ਜਿਹੜਾ ਗਾੜ੍ਹੇ ਰੰਗ ਦਾ ਹੁੰਦਾ ਆ, ਫਿੱਕੇ ਵਾਲੇ ਦਾ ਅਸਰ ਉਹਦੇ ਉੱਤੇ ਕੋਈ ਨਹੀਂ ਹੁੰਦਾ। ਸਾਡੀ ਸਮੱਸਿਆ ਆ, ਸਾਨੂੰ vachan ਕਹਿੰਦਾ ਭਲਾਈ ਕਰ। ਅਸੀਂ ਕੋਸ਼ਿਸ਼ ਕਰਦੇ ਆ, ਪਰ ਅਸੀਂ ਦੂਜੇ ਦੀ ਬੁਰਿਆਈ ਦਾ ਕਰਕੇ ਆਪਣੀ ਭਲਾਈ ਨੂੰ ਛੱਡ ਕੇ ਬੁਰਿਆਈ ਕਰਨ ਲੱਗ ਜਾਂਦੇ ਆ। ਦੂਜੇ ਦਾ ਰੰਗ ਸਾਡੇ ਉੱਤੇ ਚੜ੍ਹ ਜਾਂਦਾ, ਪਰ ਯਾਦ ਰੱਖੋ, ਮੇਰੇ ਯਿਸੂ ਦਾ ਰੰਗ ਇੰਨਾ ਕੱਚਾ ਨਹੀਂ ਆ ਵੀ ਜਿਹੜਾ ਮਰਜ਼ੀ ਤੁਹਾਨੂੰ ਆਪਣੇ ਰੰਗ ਦੇ ਵਿੱਚ ਰੰਗ ਲਵੇ। ਇੱਕ ਵਾਰੀ ਉਹਦੇ ਰੰਗ ਵਿੱਚ ਰੰਗ ਕੇ ਦੇਖੋ, ਤੁਹਾਨੂੰ ਨਜ਼ਾਰੇ ਆ ਜਾਣੇ, ਫਿਰ ਤੁਹਾਡਾ ਰੰਗ ਲੱਥ ਲੱਥ ਕੇ ਦੂਜਿਆਂ ਦੇ ਉੱਤੇ ਚੜੂਗਾ। vachan 'ਚ ਲਿਖਿਆ, ਬੁਰਿਆਈ ਨੂੰ ਭਲਾਈ ਦੇ ਨਾਲ ਜਿੱਤ ਲਵੋ। ਜੇ ਆਪਾਂ ਮਸੀਹੀ ਕੌਮ ਹੋ ਕੇ, ਪਵਿੱਤਰ ਬਾਈਬਲ ਨੂੰ ਪੜ੍ਹਨ ਸੁਣਨ ਵਾਲੇ ਹੋ ਕੇ, ਬਪਤਿਸਮੇ ਲੈਣ ਵਾਲੇ ਹੋ ਕੇ, ਜੇ ਆਪਾਂ ਗਲਤ ਬੋਲਦੇ ਰਹੇ, ਗਲਤ ਸੋਚਦੇ ਰਹੇ, ਗਲਤ ਚਾਲ ਚੱਲਦੇ ਰਹੇ, ਗਲਤ ਕੰਮ ਕਰਦੇ ਰਹੇ, ਗਲਤ ਨਜ਼ਰ ਨਾਲ ਦੇਖਦੇ ਰਹੇ, ਫੇਰ ਤਾਂ ਆਪਾਂ ਨਾ ਜੱਗ ਜੋਗੇ ਰਹੇ, ਨਾ ਰੱਬ ਜੋਗੇ ਰਹੇ। ਫੇਰ ਤਾਂ ਆਪਣਾ ਧੋਬੀ ਦੇ ਕੁੱਤੇ ਵਾਲਾ ਹਾਲ ਆ, ਕਿਸੇ ਪਾਸੇ ਦੇ ਵੀ ਨਹੀਂ ਰਹਿਣਾ। ਪਰ ਆਪਾਂ ਨੂੰ ਪਰਮੇਸ਼ਵਰ ਨੇ ਵੱਖਰੇ ਕੀਤਾ ਆ ਆਪਣੇ ਲਈ। ਉਹਨੇ ਆਪਾਂ ਨੂੰ ਧੀਆਂ ਪੁੱਤਰ ਬਣਾਇਆ ਆ। ਹੁਣ ਸਾਡੇ ਵਿੱਚ ਸਾਡੇ ਪਿਤਾ ਲਈ ਅਣਖ ਹੋਣੀ ਚਾਹੀਦੀ ਆ। ਹੁਣ ਸਾਡੇ ਪਿਤਾ ਦਾ ਸੁਭਾਅ ਸਾਡੇ ਵਿੱਚ ਨਜ਼ਰ ਆਉਣਾ ਚਾਹੀਦਾ ਆ। ਇਸ ਲਈ ਕੋਈ ਭਾਵੇਂ ਤੁਹਾਨੂੰ ਲਾਨਤ ਬੋਲੇ, ਗਾਲ ਕੱਢੇ, ਜੋ ਮਰਜ਼ੀ ਕਹਿ ਦੇਵੇ, ਤੁਸੀਂ ਅਸੀਸ ਹੀ ਦੇਣੀ ਆ ਮੋਹਰਿਓਂ। ਇਸ ਗੱਲ ਨੂੰ ਪੱਲੇ ਬੰਨ੍ਹ ਲਵੋ। ਜੇ ਆਪਾਂ ਪਰਮੇਸ਼ਵਰ ਦੇ ਵਿੱਚ ਰਹਿ ਕੇ, ਸਿਰਫ ਪਰਮੇਸ਼ਵਰ ਦੇ vachan ਦਾ ਕਰਕੇ ਅਸੀਂ ਕਿਸੇ ਦੇ ਕੋਲੋਂ ਲਾਨਤ ਵਾਲੇ ਸ਼ਬਦ ਸੁਣ ਲਵਾਂਗੇ, ਗਾਲਾਂ ਵਾਲੇ ਸ਼ਬਦ ਸੁਣ ਲਵਾਂਗੇ, ਕਿਤੇ ਆਪਣਾ ਕੈਂਠਾ ਨਹੀਂ ਲੱਥ ਕੇ ਝੜ ਚੱਲਿਆ। ਯਾਦ ਰੱਖਿਓ, ਜਿਹੜੇ ਪਰਮੇਸ਼ਵਰ ਦੇ ਕਰਕੇ ਸਤਾਏ ਜਾਂਦੇ, ਸਵਰਗ ਰਾਜ ਵਿੱਚ ਵੀ ਸਿਰਫ ਉਹੀ ਪ੍ਰਵੇਸ਼ ਕਰਦੇ ਆ। ਹਾਲੇਲੂਇਆ। ਇੱਕ ਇਹ ਕਾਰਨ ਸੀਗਾ, ਕਿਸੇ ਨੂੰ ਸਮਝ ਵਿੱਚ ਆਇਆ? Thank you. ਕਾਰਨ ਇਹ ਆ ਬਈ ਅਸੀਂ ਭਲਾਈ ਕਰਨੀ ਬੰਦ ਕਰ ਦਿੰਨੇ ਆ।